ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਚਾਹੇ ਕਿੰਨਾ ਵੀ ਕੋਈ ਸਗਾ ਹੋਵੇ, ਇਹ ਤਿੰਨ ਚੀਜ਼ਾਂ ਕਦੇ ਨਾ ਦਿਓ। ਅੱਜ ਦੀ ਇਹ ਕਹਾਣੀ ਬੜੀ ਹੀ ਸਿੱਖਿਆਦਾਇਕ ਹੈ। ਸੰਗਤ ਜੀ, ਜਾਣਦੇ ਹਾਂ ਉਹ ਤਿੰਨ ਚੀਜ਼ਾਂ ਦੇ ਬਾਰੇ ਜਿਹੜੀਆਂ ਕਦੇ ਵੀ ਕਿਸੇ ਦੂਜੇ ਦੇ ਹੱਥ ਨਹੀਂ ਦੇਣੀਆਂ ਚਾਹੀਦੀਆਂ, ਚਾਹੇ ਕੋਈ ਕਿੰਨਾ ਵੀ ਸਕਾ ਕਿਉਂ ਨਾ ਹੋਵੇ, ਕਿੰਨਾ ਹੀ ਸਾਡਾ ਪਿਆਰਾ ਕਿਉਂ ਨਾ ਹੋਵੇ। ਜੇਕਰ ਅਸੀਂ ਦੂਜਿਆਂ ਦੇ ਹੱਥ ਵਿੱਚ ਦਿੰਦੇ ਹਾਂ ਤਾਂ ਇਹ ਸਾਨੂੰ ਕਦੇ ਵੀ ਵਾਪਸ ਨਹੀਂ ਮਿਲਦੀਆਂ ਤੇ ਜੇਕਰ ਮਿਲ ਵੀ ਜਾਣ ਤਾਂ ਪਹਿਲਾਂ ਦੀ ਤਰ੍ਹਾਂ ਸਾਨੂੰ ਨਹੀਂ ਮਿਲਦੀਆਂ। ਤਾਂ ਫਿਰ ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਬਹੁਤ ਹੀ ਧਿਆਨ ਦੇ ਨਾਲ ਸੁਣਨਾ, ਤੁਹਾਨੂੰ ਬਹੁਤ ਵਧੀਆ ਸਿੱਖਿਆ ਮਿਲੇਗੀ। ਤਾਂ ਫਿਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਉੱਲੂ ਗਧੇ ਦੀ ਪਿੱਠ ਤੇ ਬੈਠ ਕੇ ਜੰਗਲ ਦੇ ਵਿੱਚ ਸੈਰ ਕਰ ਰਿਹਾ ਸੀ। ਉੱਲੂ ਦਾ ਮਕਸਦ ਗਧੇ ਨੂੰ ਰਸਤਾ ਦੱਸਣਾ ਨਹੀਂ ਸੀ। ਉੱਲੂ ਦਾ ਮਕਸਦ ਤਾਂ ਗਧੇ ਨੂੰ ਮੂਰਖ ਬਣਾ ਕੇ ਉਸ ਤੇ ਸਵਾਰੀ ਕਰਨਾ ਸੀ। ਉਹ ਗਧਾ ਚੱਲਦੇ ਚੱਲਦੇ ਇੱਕ ਪਿੰਡ ਦੇ ਨਜ਼ਦੀਕ ਪਹੁੰਚ ਜਾਂਦਾ ਹੈ ਤੇ ਉੱਲੂ ਉਸ ਨੂੰ ਫਿਰ ਵਾਪਸ ਜੰਗਲ ਵਿੱਚ ਹੀ ਲੈ ਆਉਂਦਾ ਹੈ। ਵਿਚਾਰਾ ਭੋਲਾ ਭਾਲਾ ਗਧਾ ਉੱਲੂ ਦੇ ਚਲਾਕ ਦਿਮਾਗ ਦਾ ਸ਼ਿਕਾਰ ਬਣ ਜਾਂਦਾ ਹੈ। ਉੱਲੂ ਕਹਿੰਦਾ, ਦੇਖ ਭਾਈ, ਅਜੇ ਸਫ਼ਰ ਕੁਝ ਲੰਬਾ ਹੈ, ਸ਼ਹਿਰ ਤੱਕ ਪਹੁੰਚਣ ਵਿੱਚ ਬਹੁਤ ਦੇਰ ਲੱਗੇਗੀ। ਉਦੋਂ ਤੱਕ ਮੈਂ ਤੈਨੂੰ ਇੱਕ ਕਹਾਣੀ ਸੁਣਾ ਦਿੰਦਾ ਹਾਂ, ਤੂੰ ਧਿਆਨ ਦੇ ਨਾਲ ਸੁਣੀਂ ਕਿ ਤੂੰ ਜਾਣਨਾ ਚਾਹੁੰਦਾ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਦੁਨੀਆ ਦੇ ਹੱਥ ਵਿੱਚ ਨਹੀਂ ਦੇਣੀ ਚਾਹੀਦੀ, ਚਾਹੇ ਕੋਈ ਕਿੰਨਾ ਵੀ ਸਾਡਾ ਸਕਾ ਕਿਉਂ ਨਾ ਹੋਵੇ। ਗਧੇ ਨੇ ਕਿਹਾ, ਹਾਂ ਵੀਰ, ਮੈਨੂੰ ਇਹ ਗੱਲ ਜ਼ਰੂਰ ਦੱਸ। ਅਕਸਰ ਲੋਕ ਮੈਨੂੰ ਭੋਲਾ ਭਾਲਾ ਸਮਝ ਕੇ ਮੇਰਾ ਫਾਇਦਾ ਉਠਾਉਂਦੇ ਹਨ ਤੇ ਮੇਰੇ ਤੋਂ ਚੀਜ਼ਾਂ ਮੰਗ ਕੇ ਲੈ ਜਾਂਦੇ ਹਨ। ਜੇਕਰ ਤੁਸੀਂ ਮੈਨੂੰ ਪਹਿਲਾਂ ਹੀ ਇਹ ਸਭ ਕੁਝ ਦੱਸ ਦਿਓਗੇ ਤਾਂ ਫਿਰ ਮੈਂ ਪਹਿਲਾਂ ਹੀ ਚੌਕਸ ਹੋ ਜਾਵਾਂਗਾ, ਉਹ ਚੀਜ਼ਾਂ ਕਦੇ ਵੀ ਕਿਸੇ ਦੂਸਰੇ ਨੂੰ ਨਹੀਂ ਦੇਵਾਂਗਾ। ਤਾਂ ਉੱਲੂ ਕਹਿੰਦਾ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਸ਼ਹਿਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਸ ਰਾਜੇ ਦੇ ਕੋਈ ਔਲਾਦ ਨਹੀਂ ਸੀ ਤੇ ਜਦੋਂ ਵੀ ਰਾਜਾ ਨਗਰ ਦੇ ਵਿੱਚ ਬਾਹਰ ਨਿਕਲਦਾ ਤਾਂ ਲੋਕ ਉਸ ਨੂੰ ਕਹਿੰਦੇ ਕਿ ਇਹ ਪਿਛਲੇ ਜਨਮ ਵਿੱਚ ਮਹਾਂਪਾਪੀ ਹੋਵੇਗਾ, ਤਾਂ ਹੀ ਇਸ ਦੇ ਘਰ ਕੋਈ ਔਲਾਦ ਨਹੀਂ ਹੈ। ਸਵੇਰੇ ਸਵੇਰੇ ਇਸ ਦਾ ਮੂੰਹ ਦੇਖਣ ਨਾਲ ਸ਼ਾਮ ਤੱਕ ਭੋਜਨ ਵੀ ਨਸੀਬ ਨਹੀਂ ਹੁੰਦਾ, ਨਾ ਹੀ ਸਾਡਾ ਕੋਈ ਕੰਮ ਬਣਦਾ ਹੈ। ਕੋਈ ਕੰਮ ਬਣਨਾ ਹੋਵੇ ਤਾਂ ਉਹ ਪਹਿਲਾਂ ਹੀ ਵਿਗੜ ਜਾਂਦਾ ਹੈ। ਸੋ ਸਾਧ ਸੰਗਤ ਜੀ, ਆਪਣੀ ਪਰਜਾ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਰਾਜਾ ਬਹੁਤ ਦੁਖੀ ਹੁੰਦਾ। ਰਾਜਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਲੋਕ ਕੁਝ ਨਾ ਕੁਝ ਕਮੀ ਤਾਂ ਹਰ ਇੱਕ ਵਿੱਚ ਕੱਢ ਦਿੰਦੇ ਹਨ ਤੇ ਜਦੋਂ ਤੱਕ ਔਲਾਦ ਨਹੀਂ ਹੋਵੇਗੀ ਉਦੋਂ ਤੱਕ ਮੈਨੂੰ ਇਹ ਤਾਨੇ ਸੁਣਨ ਨੂੰ ਮਿਲਣਗੇ। ਰਾਜਾ ਤੇ ਰਾਣੀ ਉਦਾਸ ਰਹਿਣ ਲੱਗੇ। ਇੱਕ ਦਿਨ ਰਾਜਾ ਆਪਣੀ ਰਾਣੀ ਦੇ ਨਾਲ ਮਹਿਲ ਵਿੱਚ ਟਹਿਲ ਰਿਹਾ ਸੀ ਤੇ ਉਸਦੇ ਮਨ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਪਰਮਾਤਮਾ ਨੇ ਮੇਰੀ ਕਿਹੋ ਜਿਹੀ ਕਿਸਮਤ ਲਿਖ ਦਿੱਤੀ ਹੈ। ਜੇਕਰ ਤੂੰ ਰਾਜ ਦਿੱਤਾ ਸੀ ਤਾਂ ਰਾਜ ਨੂੰ ਚਲਾਉਣ ਵਾਲਾ ਵੀ ਦੇਣਾ ਸੀ।
ਅੱਜ ਸਾਡੀ ਇਹ ਦਸ਼ਾ ਨਾ ਹੁੰਦੀ। ਜਿੱਧਰ ਵੀ ਅਸੀਂ ਜਾਂਦੇ, ਉੱਧਰ ਹੀ ਲੋਕ ਸਾਨੂੰ ਗੱਲਾਂ ਸੁਣਾਉਂਦੇ ਹਨ ਤੇ ਸਾਡਾ ਦਿਲ ਛਲਨੀ ਹੋ ਜਾਂਦਾ ਹੈ। ਆਪਣੇ ਪਤੀ ਦੇ ਚਿਹਰੇ 'ਤੇ ਉਦਾਸੀ ਦੇਖ ਕੇ ਰਾਣੀ ਸਮਝ ਜਾਂਦੀ ਕਿ ਉਸਦਾ ਪਤੀ ਬਹੁਤ ਦੁਖੀ ਹੈ। ਰਾਣੀ ਹੱਥ ਜੋੜ ਕੇ ਪੁੱਛਦੀ ਹੈ, ਮਹਾਰਾਜ, ਕੀ ਗੱਲ ਹੈ? ਰੋਜ਼ ਤਾਂ ਤੁਸੀਂ ਖੁਸ਼ ਨਜ਼ਰ ਆਉਂਦੇ ਹੋ, ਪਰ ਅੱਜ ਤੁਸੀਂ ਕੁਝ ਡੂੰਘੀ ਚਿੰਤਾ ਵਿੱਚ ਡੁੱਬੇ ਹੋ। ਤਾਂ ਰਾਜੇ ਨੇ ਰਾਣੀ ਨੂੰ ਕਿਹਾ ਕਿ ਤੂੰ ਮੈਨੂੰ ਮੇਰੇ ਹਾਲ 'ਤੇ ਛੱਡ ਦੇ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਤਾਂ ਰਾਣੀ ਕਹਿੰਦੀ ਕਿ ਮਹਾਰਾਜ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਮੈਂ ਤੁਹਾਡੀ ਪਤਨੀ ਹਾਂ, ਤੁਹਾਡੇ ਉੱਪਰ ਮੇਰਾ ਪੂਰਾ ਅਧਿਕਾਰ ਹੈ, ਤੁਹਾਡੇ ਦੁੱਖ ਸੁੱਖ ਦੀ ਮੈਂ ਸਾਥੀ ਹਾਂ। ਆਪਣੀ ਰਾਣੀ ਦੀਆਂ ਗੱਲਾਂ ਸੁਣ ਕੇ ਰਾਜਾ ਕਹਿੰਦਾ ਕਿ ਮਹਾਰਾਣੀ, ਜੇਕਰ ਤੂੰ ਮੇਰੀ ਚਿੰਤਾ ਦਾ ਕਾਰਨ ਜਾਣਨਾ ਚਾਹੁੰਦੀ ਹੈ ਤਾਂ ਉਸ ਦਾ ਕਾਰਨ ਹੈ ਕਿ ਅਸੀਂ ਦੋਵੇਂ ਬੇਔਲਾਦ ਹਾਂ। ਜਦੋਂ ਵੀ ਮੈਂ ਨਗਰ ਵਿੱਚ ਜਾਂਦਾ ਹਾਂ ਤਾਂ ਲੋਕ ਮੈਨੂੰ ਦੇਖ ਕੇ ਮੂੰਹ ਫੇਰ ਲੈਂਦੇ ਹਨ। ਦੁਨੀਆ ਦੀਆਂ ਗੱਲਾਂ ਮੇਰੇ ਤੋਂ ਸੁਣੀਆਂ ਨਹੀਂ ਜਾਂਦੀਆਂ। ਮੈਂ ਪਰਮਾਤਮਾ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਪਰਮਾਤਮਾ, ਮੈਂ ਪਿਛਲੇ ਜਨਮ ਵਿੱਚ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ ਜੋ ਮੈਨੂੰ ਇਸ ਜਨਮ ਵਿੱਚ ਚੁਕਾਉਣਾ ਪੈ ਰਿਹਾ ਹੈ ਤੇ ਸਾਨੂੰ ਬੇਔਲਾਦ ਰਹਿਣਾ ਪੈ ਰਿਹਾ ਹੈ। ਇੱਕ ਵਾਰ ਜੇ ਸਾਡੇ ਘਰ ਔਲਾਦ ਪੈਦਾ ਹੋ ਜਾਂਦੀ, ਭਲੇ ਜਨਮ ਲੈਂਦੇ, ਭਾਵੇਂ ਜਨਮ ਲੈਂਦੇ ਹੀ ਮਰ ਜਾਂਦੇ। ਮਹਾਰਾਜ ਦਾ ਦੁੱਖ ਦੇਖ ਕੇ ਰਾਣੀ ਸੋਚਣ ਲੱਗੀ ਕਿ ਮੈਂ ਆਪਣੇ ਮਹਾਰਾਜ ਨੂੰ ਖੁਸ਼ ਕਰਨ ਲਈ ਕੀ ਕਰਾਂ। ਤਾਂ ਜੋ ਉਸਨੇ ਸੋਚਿਆ, ਹਕੀਕਤ ਵਿੱਚ ਤਾਂ ਨਹੀਂ, ਘੱਟੋ ਘੱਟ ਝੂਠ ਬੋਲ ਕੇ ਹੀ ਮਹਾਰਾਜ ਨੂੰ ਖੁਸ਼ ਕਰ ਦਿੰਦੇ ਹਾਂ। ਰਾਣੀ ਕੁਝ ਦਿਨਾਂ ਬਾਅਦ ਰਾਜੇ ਨੂੰ ਇਹ ਝੂਠੀ ਖਬਰ ਦਿੰਦੀ ਹੈ ਕਿ ਮਹਾਰਾਜ, ਮੇਰੇ ਗਰਭ ਠਹਿਰ ਗਿਆ ਹੈ, ਹੁਣ ਤੁਹਾਨੂੰ ਔਲਾਦ ਨੂੰ ਲੈ ਕੇ ਚਿੰਤਾ ਕਰਨ ਦੀ ਲੋੜ ਨਹੀਂ। ਹੁਣ ਬਹੁਤ ਜਲਦ ਸਾਡੇ ਮਹਿਲ ਵਿੱਚ ਇੱਕ ਛੋਟਾ ਬਾਲ ਖੇਡੇਗਾ। ਜਲਦ ਹੀ ਸਾਨੂੰ ਆਪਣੇ ਰਾਜ ਦੇ ਲਈ ਇੱਕ ਉੱਤਰਾਅਧਿਕਾਰੀ ਮਿਲਣ ਵਾਲਾ ਹੈ। ਰਾਣੀ ਦੀ ਇਹ ਗੱਲ ਰਾਜੇ ਦੇ ਮਰੇ ਹੋਏ ਸਰੀਰ ਵਿੱਚ ਜਾਨ ਪਾ ਦਿੰਦੀ ਹੈ। ਰਾਜਾ ਇੱਕਦਮ ਚੌਂਕ ਕੇ ਕਹਿਣ ਲੱਗਿਆ, ਰਾਣੀ, ਤੂੰ ਇਹ ਕੀ ਕਹਿ ਰਹੀ ਹੈ? ਕਿਤੇ ਤੂੰ ਝੂਠ ਤਾਂ ਨਹੀਂ ਬੋਲ ਰਹੀ? ਰਾਣੀ ਨੇ ਕਿਹਾ, ਨਹੀਂ ਮਹਾਰਾਜ, ਇਹ ਸੱਚ ਹੈ, ਮੈਂ ਗਰਭਵਤੀ ਹਾਂ। ਭਲਾ ਇਸ ਬਾਰੇ ਮੈਂ ਤੁਹਾਨੂੰ ਕਿਉਂ ਝੂਠ ਬੋਲਾਂਗੀ? ਮੇਰਾ ਵਿਸ਼ਵਾਸ ਕਰੋ। ਸੰਗਤ ਜੀ, ਰਾਜੇ ਨੂੰ ਆਪਣੀ ਰਾਣੀ ਦੀ ਗੱਲ 'ਤੇ ਵਿਸ਼ਵਾਸ ਹੋ ਜਾਂਦਾ ਹੈ ਤੇ ਉਸਦੇ ਚਿਹਰੇ 'ਤੇ ਖੁਸ਼ੀ ਦੀ ਲਹਿਰ ਦੌੜਨ ਲੱਗਦੀ ਹੈ ਤੇ ਖੁਸ਼ੀ ਵਿੱਚ ਆ ਕੇ ਉਹ ਦਰਬਾਰ ਵਿੱਚ ਦਾਨ ਕਰਦਾ ਹੈ ਤੇ ਐਲਾਨ ਕਰ ਦਿੰਦਾ ਹੈ ਕਿ ਉਸਦੀ ਰਾਣੀ ਗਰਭਵਤੀ ਹੈ ਤੇ ਬਹੁਤ ਹੀ ਜਲਦ ਉਸਦੇ ਘਰ ਬੱਚੇ ਦੀਆਂ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਸਮਾਂ ਬੀਤਦਾ ਗਿਆ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਰਾਣੀ ਦੀਆਂ ਚਿੰਤਾਵਾਂ ਵਧਣ ਲੱਗੀਆਂ। ਉਹ ਆਪਣੇ ਪੇਟ 'ਤੇ ਕੱਪੜੇ ਬੰਨ੍ਹ ਕੇ ਰੱਖਦੀ ਸੀ। ਜਦੋਂ 9 ਮਹੀਨੇ ਦਾ ਸਮਾਂ ਪੂਰਾ ਹੋ ਗਿਆ ਤਾਂ ਰਾਣੀ ਹੋਰ ਵੀ ਜ਼ਿਆਦਾ ਘਬਰਾਉਣ ਲੱਗੀ ਕਿ ਹੁਣ ਕੀ ਹੋਵੇਗਾ। ਮੈਂ ਤਾਂ ਆਪਣੇ ਮਹਾਰਾਜ ਨੂੰ ਖੁਸ਼ ਕਰਨ ਲਈ ਸਿਰਫ ਉਹਨਾਂ ਨੂੰ ਝੂਠ ਬੋਲਿਆ ਸੀ, ਹੁਣ ਮੈਂ ਉਹਨਾਂ ਨੂੰ ਬੱਚਾ ਕਿੱਥੋਂ ਲਿਆ ਕੇ ਦੇਵਾਂਗੀ? ਪਰ ਅੱਜ ਮੈਂ ਉਹਨਾਂ ਨੂੰ ਸੱਚ ਦੱਸ ਦਿੱਤਾ ਤਾਂ ਮਹਾਰਾਜ ਨੇ ਇਹ ਝੂਠ ਬਰਦਾਸ਼ਤ ਨਹੀਂ ਕਰ ਸਕਣਾ ਤੇ ਉਹ ਮੈਨੂੰ ਮਾਰ ਹੀ ਦੇਣਗੇ ਤੇ ਖੁਦ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ।
ਰਾਣੀ ਇਹ ਗੱਲਾਂ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ ਤੇ ਸੋਚ ਰਹੀ ਸੀ ਕਿ ਹੁਣ ਕੀ ਕਰਾਂ। ਰਾਣੀ ਦੀ ਇੱਕ ਬਹੁਤ ਹੀ ਪਿਆਰੀ ਦਾਸੀ ਸੀ। ਉਸਨੇ ਦਾਸੀ ਨੂੰ ਕਿਹਾ ਕਿ ਜੇਕਰ ਤੂੰ ਮੇਰਾ ਸਾਥ ਦੇਵੇਂ ਤਾਂ ਮੈਂ ਮਹਾਰਾਜ ਨੂੰ ਕੁਝ ਦਿਨ ਝੂਠ ਬੋਲ ਕੇ ਖੁਸ਼ ਰੱਖਣ ਦੀ ਕੋਸ਼ਿਸ਼ ਕਰਾਂਗੀ। ਇਹ ਗੱਲ ਦਾਸੀ ਪਹਿਲਾਂ ਤੋਂ ਹੀ ਜਾਣਦੀ ਸੀ ਕਿ ਰਾਣੀ ਦੀ ਕੁੱਖ ਵਿੱਚ ਬੱਚਾ ਨਹੀਂ ਹੈ। ਦਾਸੀ ਇਹ ਕੰਮ ਕਰਨ ਨੂੰ ਸਹਿਮਤ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਰਾਣੀ ਜੀ, ਤੁਸੀਂ ਜਿਵੇਂ ਦੱਸੋਗੇ ਮੈਂ ਉਸੇ ਤਰ੍ਹਾਂ ਕਰਨ ਨੂੰ ਤਿਆਰ ਹਾਂ। ਤੁਹਾਡਾ ਇਹ ਰਹੱਸ ਹਮੇਸ਼ਾ ਗੁਪਤ ਰਹੇਗਾ, ਇਸ ਦੀ ਭਿਣਕ ਕਿਸੇ ਨੂੰ ਵੀ ਨਹੀਂ ਲੱਗੇਗੀ, ਚਾਹੇ ਮੇਰੀ ਜਾਨ ਹੀ ਕਿਉਂ ਨਾ ਚਲੀ ਜਾਵੇ, ਪਰ ਮੈਂ ਇਹ ਭੇਦ ਕਦੇ ਵੀ ਰਾਜੇ ਨੂੰ ਨਹੀਂ ਦੱਸਾਂਗੀ ਕਿ ਤੁਸੀਂ ਰਾਜਾ ਸਾਹਿਬ ਨੂੰ ਝੂਠ ਬੋਲਿਆ ਹੈ। ਰਾਣੀ ਦੇ ਕਹਿਣ ਦੇ ਅਨੁਸਾਰ ਦਾਸੀ ਨੇ ਰਾਜੇ ਨੂੰ ਜਾ ਕੇ ਵਧਾਈ ਦਿੱਤੀ ਤੇ ਕਿਹਾ, ਵੱਡੀ ਰਾਣੀ ਦੇ ਬੜੇ ਹੀ ਸੋਹਣੇ ਪੁੱਤਰ ਨੂੰ ਜਨਮ ਦਿੱਤਾ। ਰਾਜੇ ਨੇ ਸੁਣਿਆ ਤਾਂ ਉਸਨੇ ਖੁਸ਼ੀ ਦੇ ਮਾਰੇ ਦਰਬਾਰ ਵਿੱਚ ਐਲਾਨ ਕਰ ਦਿੱਤਾ। ਰਾਜਾ ਬੱਚੇ ਨੂੰ ਦੇਖਣ ਲਈ ਬਹੁਤ ਵਿਆਕੁਲ ਹੋ ਗਿਆ ਸੀ। ਰਾਜਾ ਇੱਕਦਮ ਆਪਣੇ ਪੁੱਤਰ ਨੂੰ ਦੇਖਣ ਲਈ ਮਹਿਲ ਵੱਲ ਭੱਜਿਆ ਜਾ ਰਿਹਾ ਸੀ। ਰਾਣੀ ਵੀ ਇਹ ਗੱਲ ਜਾਣਦੀ ਸੀ ਕਿ ਮਹਾਰਾਜ ਬੱਚੇ ਨੂੰ ਦੇਖਣ ਜ਼ਰੂਰ ਆਉਣਗੇ। ਇਸ ਲਈ ਰਾਣੀ ਨੇ ਪੰਡਤਾਂ ਨੂੰ ਪਹਿਲਾਂ ਹੀ ਬਹੁਤ ਸਾਰਾ ਧਨ ਦੇ ਕੇ ਇਹ ਕਹਿਣ ਲਈ ਮਜਬੂਰ ਕਰ ਦਿੱਤਾ, ਰਾਜਾ ਸਾਹਿਬ, ਤੁਸੀਂ ਇਹ ਕਹਿਣਾ ਹੈ ਕਿ ਉਹ ਹਜੇ ਬੱਚੇ ਦਾ ਮੂੰਹ ਨਹੀਂ ਦੇਖ ਸਕਦੇ। ਰਾਜੇ ਨੇ ਪੁੱਛਿਆ ਕਿ ਇਸ ਤਰ੍ਹਾਂ ਕਿਉਂ? ਪੰਡਤ ਨੇ ਕਿਹਾ ਕਿ ਮਹਾਰਾਜ, ਜੇਕਰ ਤੁਸੀਂ ਇਸ ਬੱਚੇ ਦੇ ਦਰਸ਼ਨ ਕਰੋਗੇ ਤਾਂ ਤੁਹਾਡੇ ਉੱਪਰ ਬਹੁਤ ਵੱਡਾ ਦੋਸ਼ ਲੱਗ ਜਾਵੇਗਾ, ਬੱਚੇ ਦੇ ਪ੍ਰਾਣ ਵੀ ਸੰਕਟ ਵਿੱਚ ਪੈ ਸਕਦੇ ਹਨ। ਇਸ ਲਈ ਪੁੱਤਰ ਨੂੰ ਦੇਖਣ ਦੀ ਜਿੱਦ ਨਾ ਕਰੋ। ਪੁੱਤਰ ਤੁਹਾਡਾ ਹੈ ਤੇ ਤੁਹਾਡੇ ਮਹਿਲ ਵਿੱਚ ਹੀ ਰਹੇਗਾ। ਤੁਹਾਨੂੰ ਇਹੀ ਸਭ ਤੋਂ ਵੱਡੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਭਗਵਾਨ ਦੀ ਕਿਰਪਾ ਦੇ ਨਾਲ ਤੁਹਾਡੇ ਘਰ ਵਿੱਚ ਮੁੰਡੇ ਨੇ ਜਨਮ ਲਿਆ। ਮਹਾਰਾਜ, ਜਦੋਂ ਤੁਹਾਡਾ ਪੁੱਤਰ ਵੱਡਾ ਹੋ ਜਾਵੇਗਾ, ਉਹ ਵਿਆਹ ਦੇ ਲਾਇਕ ਹੋ ਜਾਵੇਗਾ, ਉਸ ਸਮੇਂ ਤੁਸੀਂ ਆਪਣੇ ਪੁੱਤਰ ਨੂੰ ਦੇਖ ਸਕਦੇ ਹੋ। ਸੰਗਤ ਜੀ, ਆਪਣੇ ਕੁਲ ਦੀ ਗੱਲ ਸੁਣ ਕੇ ਰਾਜੇ ਨੂੰ ਪਹਿਲਾਂ ਤਾਂ ਬਹੁਤ ਦੁੱਖ ਹੋਇਆ, ਫਿਰ ਸੋਚਿਆ ਚਲੋ ਕੋਈ ਗੱਲ ਨਹੀਂ, ਘਰ 'ਚ ਹੀ ਰਹੇਗਾ, ਕਦੇ ਨਾ ਕਦੇ ਤਾਂ ਦੇਖਣ ਨੂੰ ਮਿਲ ਜਾਵੇਗਾ। ਉਧਰ ਰਾਣੀ ਮਹਿਲ ਵਿੱਚ ਬੈਠ ਕੇ ਬਹੁਤ ਰੋਂਦੀ ਹੈ ਕਿ ਮੈਂ ਮਹਾਰਾਜ ਨੂੰ ਝੂਠੀ ਖੁਸ਼ੀ ਦੇ ਕੇ ਚੰਗਾ ਨਹੀਂ ਕੀਤਾ, ਪੁੱਤਰ ਦੇ ਵਿਆਹ ਤੱਕ ਤਾਂ ਮੈਂ ਬਾਂਝ ਰਵਾਂਗੀ, ਪਰ ਉਸ ਤੋਂ ਬਾਅਦ ਕੀ ਹੋਵੇਗਾ? ਇਹ ਸਭ ਸੋਚ ਕੇ ਰਾਣੀ ਦਾ ਕਲੇਜਾ ਬੈਠੀ ਜਾ ਰਿਹਾ ਸੀ। ਦਾਸੀ ਨੇ ਕਿਹਾ ਕਿ ਰਾਣੀ, ਘਬਰਾਓ ਨਾ, ਪੁੱਤਰ ਦੇ ਜਵਾਨ ਹੋਣ ਤੱਕ ਤਾਂ ਤਸੱਲੀ ਰੱਖੋ, ਉਸ ਤੋਂ ਬਾਅਦ ਕੋਈ ਹੋਰ ਰਸਤਾ ਭਗਵਾਨ ਜ਼ਰੂਰ ਕੱਢ ਦੇਣਗੇ। ਇੱਧਰ ਸਮਾਂ ਲੰਘਦਾ ਰਿਹਾ, ਹੌਲੀ-ਹੌਲੀ 20 ਸਾਲ ਬੀਤ ਗਏ। ਇੱਧਰ ਰਾਜੇ ਨੂੰ ਲੱਗਿਆ ਕਿ ਹੁਣ ਸਾਡਾ ਪੁੱਤਰ ਜਵਾਨ ਹੋ ਗਿਆ ਹੈ ਤੇ ਰਾਜੇ ਨੇ ਇਹ ਫਰਮਾਨ ਕਢਵਾ ਦਿੱਤਾ ਕਿ ਸਾਡਾ ਰਾਜਕੁਮਾਰ ਵਿਆਹ ਦੇ ਯੋਗ ਹੋ ਗਿਆ ਹੈ। ਤਾਂ ਉਸ ਦੇ ਲਈ ਰਿਸ਼ਤੇ ਆਉਣ ਲੱਗੇ। ਕਈ ਰਾਜਾ ਮਹਾਰਾਜਾ ਦੇ ਇੱਥੋਂ ਨਾਈ ਪੰਡਤ ਆਏ। ਰਾਜੇ ਨਾਲ ਵਿਆਹ ਦੀ ਗੱਲਬਾਤ ਕਰਨ ਲਈ ਕਹਿਣ ਲੱਗੇ ਕਿ ਮਹਾਰਾਜ, ਤੁਸੀਂ ਆਪਣੇ ਰਾਜਕੁਮਾਰ ਨੂੰ ਦਿਖਾਓ ਤਾਂ ਸਹੀ, ਅਸੀਂ ਆਪਣੇ ਰਿਸ਼ਤਾ ਤੁਹਾਡੇ ਰਾਜਕੁਮਾਰ ਨਾਲ ਤੈਅ ਕਰਨ ਆਏ ਹਾਂ।
ਰਾਜਾ ਤੁਰੰਤ ਆਪਣੀ ਰਾਣੀ ਦੇ ਕਮਰੇ ਵਿੱਚ ਪਹੁੰਚ ਜਾਂਦਾ ਤੇ ਬੋਲਿਆ, ਸਾਡੇ ਪੁੱਤਰ ਨੂੰ ਦੇਖਣ ਵਾਲੇ ਆਏ ਹਨ, ਜੇਕਰ ਤੂੰ ਕਹੇਂ ਤਾਂ ਮੈਂ ਵਿਆਹ ਲਈ ਹਾਂ ਕਰ ਦੇਵਾਂ। ਪੁੱਤਰ ਦਾ ਵਿਆਹ ਤਾਂ ਇੱਕ ਨਾ ਇੱਕ ਦਿਨ ਕਰਨਾ ਹੀ ਹੈ ਤੇ ਮੈਨੂੰ ਬੜੀ ਉਤਸੁਕਤਾ ਹੈ ਕਿ ਜਲਦੀ ਜਲਦੀ ਮੇਰੇ ਪੁੱਤਰ ਦਾ ਵਿਆਹ ਹੋ ਜਾਵੇ ਤੇ ਮੈਂ ਉਸਦੇ ਦਰਸ਼ਨ ਕਰ ਸਕਾਂ। ਹੁਣ ਰਾਣੀ ਇਹ ਕਿਵੇਂ ਕਹਿ ਦੇਵੇ ਕਿ ਪੁੱਤਰ ਤਾਂ ਹੈ ਹੀ ਨਹੀਂ। ਹੁਣ ਰਾਣੀ ਨੇ ਫਿਰ ਬਹਾਨਾ ਬਣਾ ਦਿੱਤਾ ਤੇ ਝੂਠ ਬੋਲ ਦਿੱਤਾ, ਮਹਾਰਾਜ ਤੁਹਾਡੀ ਗੱਲ ਸਹੀ ਹੈ, ਕਿਉਂਕਿ ਰਿਸ਼ਤਾ ਕਰਨ ਵਾਲੇ ਲੋਕ ਆਏ ਹਨ ਤਾਂ ਉਹਨਾਂ ਨੂੰ ਲੜਕਾ ਤਾਂ ਦਿਖਾਉਣਾ ਹੀ ਪਵੇਗਾ, ਪਰ ਇੱਕ ਗੱਲ ਬਹੁਤ ਵੱਡੀ ਹੈ। ਰਾਜਾ ਕਹਿਣ ਲੱਗਾ, ਉਹ ਕਿਹੜੀ? ਰਾਣੀ ਕਿਹਾ, ਮਹਾਰਾਜ ਮਾਫ਼ ਕਰਨਾ, ਸਾਡੇ ਕੁਲ ਦਾ ਕਹਿਣਾ ਹੈ ਕਿ ਲੜਕਾ ਜੇਕਰ ਇੱਥੇ ਦਿਖਾ ਦਿੱਤਾ ਤਾਂ ਬਹੁਤ ਵੱਡੀ ਹਾਨੀ ਹੋ ਸਕਦੀ ਹੈ, ਲੜਕੇ ਦੀ ਮੌਤ ਵੀ ਹੋ ਸਕਦੀ ਹੈ। ਜਿਨ੍ਹਾਂ ਨੇ ਰਿਸ਼ਤਾ ਤੈਅ ਕਰਨਾ ਹੈ ਉਹ ਇਸ ਸ਼ਰਤ 'ਤੇ ਕਰ ਲੈਣ ਕਿ ਮੁੰਡਾ ਜਦੋਂ ਦੂਲ੍ਹਾ ਬਣ ਕੇ ਸਹੁਰੇ ਘਰ ਆਵੇਗਾ ਜਾਵੇਗਾ ਉੱਥੇ ਹੀ ਦੇਖਣ। ਜਿਨ੍ਹਾਂ ਨੇ ਬਿਨਾਂ ਦੇਖੇ ਰਿਸ਼ਤਾ ਤੈਅ ਕਰਨਾ ਹੈ ਤਾਂ ਉਹ ਕਰ ਸਕਦੇ ਹਨ, ਨਹੀਂ ਤਾਂ ਵਾਪਸ ਚਲੇ ਜਾਣ। ਰਾਣੀ ਦੀ ਗੱਲ ਸੁਣ ਕੇ ਰਾਜਾ ਫਿਰ ਵਾਪਸ ਚਲਾ ਜਾਂਦਾ ਹੈ ਤੇ ਜੋ ਰਿਸ਼ਤਾ ਲੈ ਕੇ ਆਏ ਸੀ ਸਾਰੀ ਗੱਲ ਕਹਿ ਦਿੰਦਾ ਹੈ ਕਿ ਮੈਨੂੰ ਮਾਫ਼ ਕਰੋ, ਬਿਨਾਂ ਦੇਖੇ ਜੇਕਰ ਤੁਸੀਂ ਰਿਸ਼ਤਾ ਤੈਅ ਕਰਨਾ ਚਾਹੁੰਦੇ ਹੋ ਤਾਂ ਅਸੀਂ ਕਰਨ ਨੂੰ ਤਿਆਰ ਹਾਂ। ਇਹ ਗੱਲ ਸੁਣ ਕੇ ਉੱਥੋਂ ਸਾਰੇ ਲੋਕ ਵਾਪਸ ਚਲੇ ਜਾਂਦੇ ਹਨ। ਇੱਕ ਰਾਜਾ ਇਸ ਤਰ੍ਹਾਂ ਆਉਂਦਾ ਹੈ ਜੋ ਬਿਨਾਂ ਰਾਜਕੁਮਾਰ ਨੂੰ ਦੇਖੇ ਹੀ ਆਪਣੀ ਧੀ ਦਾ ਰਿਸ਼ਤਾ ਤੈਅ ਕਰ ਜਾਂਦਾ ਹੈ ਤੇ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਲੜਕਾ ਮੰਡਪ ਵਿੱਚ ਤਾਂ ਦੇਖਣ ਨੂੰ ਮਿਲ ਹੀ ਜਾਵੇਗਾ, ਉੱਥੇ ਦੇਖ ਲਵਾਂਗੇ, ਇਸ ਵਿੱਚ ਕਿਹੜੀ ਵੱਡੀ ਗੱਲ ਹੈ। ਉਹ ਰਾਜਾ ਆਪਣੀ ਧੀ ਦਾ ਰਿਸ਼ਤਾ ਉਸ ਮੁੰਡੇ ਨਾਲ ਤੈਅ ਕਰਕੇ ਆਪਣੇ ਘਰ ਚਲਾ ਜਾਂਦਾ ਹੈ, ਜਿਸ ਮੁੰਡੇ ਦਾ ਅਜੇ ਜਨਮ ਵੀ ਨਹੀਂ ਹੋਇਆ, ਉਹ ਸਿਰਫ ਰਾਜੇ ਦੀਆਂ ਕਲਪਨਾਵਾਂ ਵਿੱਚ ਸੀ। ਉਧਰ ਘਰ ਜਾ ਕੇ ਰਾਜਾ ਵਿਆਹ ਦੀਆਂ ਤਿਆਰੀਆਂ ਕਰਨ ਲੱਗਦਾ ਤੇ ਰਾਜਾ ਸਾਰੀ ਗੱਲ ਆਪਣੀ ਰਾਣੀ ਨੂੰ ਜਾ ਕੇ ਦੱਸਦਾ। ਰਾਜੇ ਦੀ ਗੱਲ ਸੁਣ ਕੇ ਰਾਣੀ ਨੇ ਕੁਝ ਜਵਾਬ ਨਾ ਦਿੱਤਾ ਤੇ ਕਹਿਣ ਲੱਗੀ, ਠੀਕ ਹੈ, ਅਸੀਂ ਤਿਆਰ ਹਾਂ, ਤੁਸੀਂ ਵਿਆਹ ਦੀ ਤਿਆਰੀ ਕਰੋ। ਰਾਜਾ ਕੁਝ ਸਮਾਂ ਰਾਣੀ ਕੋਲ ਬੈਠ ਕੇ ਉਸ ਤੋਂ ਬਾਅਦ ਰਾਜਾ ਦਰਬਾਰ ਵਿੱਚ ਚਲਾ ਜਾਂਦਾ ਤੇ ਰਾਣੀ ਦਾ ਮਨ ਬੜਾ ਉਦਾਸ ਹੁੰਦਾ। ਰਾਣੀ ਨੇ ਦਾਸੀ ਨੂੰ ਬੁਲਾਇਆ ਤੇ ਕਹਿਣ ਲੱਗੀ, ਹੁਣ ਤਾਂ ਮੇਰੇ ਪੁੱਤਰ ਦਾ ਵਿਆਹ ਵੀ ਤੈਅ ਹੋ ਗਿਆ ਹੈ ਤੇ ਤਰੀਕ ਵੀ ਤੈਅ ਹੋ ਗਈ ਹੈ, ਹੁਣ ਦੱਸ ਮੈਂ ਕੀ ਕਰਾਂ? ਇਸ ਗੱਲ ਨੂੰ ਮੈਂ ਕਿਸ ਤਰ੍ਹਾਂ ਛੁਪਾਵਾਂ? ਹੁਣ ਮੈਂ ਕਿਵੇਂ ਜਿੰਦਾ ਰਵਾਂਗੀ? ਮੈਂ ਇੰਨਾ ਵੱਡਾ ਝੂਠ ਕਿਉਂ ਬੋਲਿਆ? ਮੈਂ ਇਹ ਝੂਠ ਬੋਲ ਕੇ ਆਪਣੇ ਪਤੀ ਨੂੰ ਕਿਉਂ ਖੁਸ਼ ਕੀਤਾ? ਇਸ ਝੂਠ ਵਿੱਚ ਮੈਂ ਫਸਦੀ ਹੀ ਚਲੀ ਜਾ ਰਹੀ ਹਾਂ। ਸੰਗਤ ਜੀ, ਦਾਸੀ ਉਸ ਰਾਣੀ ਨੂੰ ਧੀਰਜ ਦਿਵਾਉਂਦੀ ਹੈ ਤੇ ਕਹਿੰਦੀ ਹੈ, ਜਦੋਂ ਤੁਸੀਂ ਝੂਠ ਬੋਲਿਆ ਤਾਂ ਪਰਮਾਤਮਾ ਨੂੰ ਪ੍ਰਾਰਥਨਾ ਕਰੋ ਕਿ ਤੁਹਾਡਾ ਝੂਠ ਫੜਿਆ ਨਾ ਜਾਵੇ, ਪਰਮਾਤਮਾ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਉਣਗੇ। ਉਧਰ ਵਿਆਹ ਦਾ ਦਿਨ ਵੀ ਆ ਜਾਂਦਾ ਤੇ ਰਾਜਾ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਲੱਗਿਆ ਹੁੰਦਾ ਤੇ ਰਾਜਾ ਰਾਣੀ ਨੂੰ ਕਹਿੰਦਾ ਕਿ ਆਪਣੇ ਪੁੱਤਰ ਨੂੰ ਲਾੜਾ ਬਣਾ ਕੇ ਤਿਆਰ ਕਰ, ਮੈਂ ਬਰਾਤ ਨੂੰ ਦੇਖਣਾ ਚਾਹੁੰਦਾ ਹਾਂ। ਇੱਧਰ ਰਾਣੀ ਦਾਸੀ ਕੋਲ ਬੈਠੀ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਹੁਣ ਮੈਂ ਕੀ ਕਰਾਂ। ਫਿਰ ਰਾਣੀ ਨੇ ਦਾਸੀ ਨੂੰ ਕਿਹਾ ਕਿ ਮੇਰੇ ਦਿਮਾਗ ਵਿੱਚ ਇੱਕ ਗੱਲ ਆਈ ਹੈ, ਹੁਣ ਜੋ ਵੀ ਹੋਵੇਗਾ ਉਹ ਦੇਖਿਆ ਜਾਵੇਗਾ।
ਸਾਨੂੰ ਇਹ ਰਹੱਸ ਛੁਪਾ ਕੇ ਰੱਖਣਾ ਪਵੇਗਾ। ਤੂੰ ਇੱਕ ਕੰਮ ਕਰ, ਇੱਕ ਆਟੇ ਦਾ ਲਾੜਾ ਬਣਾ ਕੇ ਉਸ ਨੂੰ ਸਜਾ ਕੇ ਚੰਗੀ ਤਰ੍ਹਾਂ ਪਾਲਕੀ ਵਿੱਚ ਬਿਠਾ ਦੇ ਤੇ ਸਾਰਿਆਂ ਨੂੰ ਕਹਿ ਕਿ ਪਾਲਕੀ ਨੂੰ ਰਸਤੇ ਵਿੱਚ ਕਿਸੇ ਨੇ ਵੀ ਖੋਲ੍ਹ ਕੇ ਨਹੀਂ ਦੇਖਣਾ। ਦਾਸੀ ਆਟੇ ਦਾ ਲਾੜਾ ਬਣਾ ਕੇ ਉਸ ਨੂੰ ਸਜਾ ਕੇ ਪਾਲਕੀ ਵਿੱਚ ਬਿਠਾ ਦਿੰਦੀ ਹੈ ਤੇ ਪਾਲਕੀ ਨੂੰ ਚਾਰੋਂ ਪਾਸਿਓਂ ਬੰਦ ਕਰ ਦਿੰਦੀ ਹੈ। ਇੱਧਰ ਮਹਾਰਾਜ ਬਰਾਤ ਲੈ ਕੇ ਚੱਲ ਪੈਂਦੇ ਹਨ। ਬਰਾਤ ਚੱਲਦੇ ਚੱਲਦੇ ਕਾਫੀ ਦੂਰ ਤੱਕ ਆ ਜਾਂਦੀ ਹੈ ਤੇ ਸਾਰੇ ਥੱਕ ਵੀ ਬਹੁਤ ਜਾਂਦੇ ਹਨ ਤੇ ਸਾਰੇ ਸੋਚਦੇ ਹਨ ਕਿ ਇੱਥੇ ਹੀ ਜੰਗਲ ਵਿੱਚ ਥੋੜ੍ਹੀ ਦੇਰ ਆਰਾਮ ਕਰ ਲੈਂਦੇ ਹਾਂ। ਰਾਜੇ ਨੇ ਬਰਾਤੀਆਂ ਨੂੰ ਆਦੇਸ਼ ਦਿੱਤਾ ਕਿ ਪਾਲਕੀ ਨੂੰ ਇੱਥੇ ਰੱਖ ਦਿਓ ਤੇ ਆਰਾਮ ਕਰਨ ਦਿਓ, ਬਾਅਦ ਵਿੱਚ ਫਿਰ ਅੱਗੇ ਵਧਾਂਗੇ। ਕੁਹਾਰਾਂ ਨੇ ਇੱਕ ਦਰਖਤ ਦੇ ਕੋਲ ਉਸ ਪਾਲਕੀ ਨੂੰ ਰੱਖ ਦਿੱਤਾ। ਜਿਸ ਦਰਖਤ ਦੇ ਕੋਲ ਪਾਲਕੀ ਰੱਖੀ ਹੋਈ ਸੀ, ਉੱਥੇ ਇੱਕ ਖੰਡ ਸੀ, ਜਿਸ ਦੇ ਵਿੱਚ ਇੱਛਾਧਾਰੀ ਨਾਗ ਨਾਗਿਨ ਦਾ ਜੋੜਾ ਰਿਹਾ ਕਰਦਾ ਸੀ। ਨਾਗਣ ਨੇ ਜਦੋਂ ਪਾਲਕੀ ਦੇਖੀ ਤਾਂ ਆਪਣੇ ਪਤੀ ਨਾਗ ਨੂੰ ਕਹਿਣ ਲੱਗੀ, ਇਹ ਕਿਸ ਤਰ੍ਹਾਂ ਦੀ ਬਰਾਤ ਹੈ? ਇਸ ਵਿੱਚ ਲਾੜਾ ਤਾਂ ਹੈ ਹੀ ਨਹੀਂ, ਇਸ ਵਿੱਚ ਤਾਂ ਆਟੇ ਦਾ ਲਾੜਾ ਬਣਾ ਕੇ ਰੱਖਿਆ ਹੋਇਆ ਹੈ। ਸੰਗਤ ਜੀ, ਇਹ ਗੱਲ ਨਾਗਣ ਨੇ ਆਪਣੇ ਪਤੀ ਨੂੰ ਨਾਗ ਨੂੰ ਦੱਸੀ ਤੇ ਕਹਿਣ ਲੱਗੇ ਕਿ ਇਹ ਕਿਹੋ ਜਿਹੀ ਬਰਾਤ ਹੈ ਜਿਸ ਵਿੱਚ ਕੋਈ ਲਾੜਾ ਨਹੀਂ? ਜਦੋਂ ਇਹ ਰਾਤ ਲਾੜੀ ਕੋਲ ਪਹੁੰਚੇਗੀ ਤਾਂ ਇਹਨਾਂ ਦਾ ਕੀ ਹਾਲ ਹੋਵੇਗਾ? ਇੰਨਾ ਵੱਡਾ ਹਨੇਰਾ ਤਾਂ ਮੈਂ ਅੱਜ ਤੱਕ ਨਹੀਂ ਦੇਖਿਆ ਜੋ ਬਿਨਾਂ ਲਾੜੇ ਦੇ ਬਰਾਤ ਜਾ ਰਹੀ ਹੈ। ਨਾਗ ਕਹਿਣ ਲੱਗਾ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ, ਤੂੰ ਝੂਠ ਬੋਲ ਰਹੀ ਹੈ, ਮੈਨੂੰ ਦਿਖਾ। ਜਦੋਂ ਨਾਗ ਨੇ ਉਸ ਪਾਲਕੀ ਨੂੰ ਦੇਖਿਆ ਤਾਂ ਉਸ ਵਿੱਚ ਸੱਚਮੁੱਚ ਹੀ ਲਾੜਾ ਨਹੀਂ ਸੀ, ਸਗੋਂ ਆਟੇ ਦਾ ਲਾੜਾ ਬਣਾ ਕੇ ਰੱਖਿਆ ਹੋਇਆ ਸੀ। ਇਹ ਸਭ ਦੇਖ ਕੇ ਉਹ ਦੋਵੇਂ ਆਪਣੇ ਖੱਡ ਵਿੱਚ ਵਾਪਸ ਚਲੇ ਜਾਂਦੇ ਨੇ। ਉੱਥੇ ਪਹੁੰਚ ਕੇ ਨਾਗ ਨਾਗਿਨ ਨੂੰ ਕਹਿੰਦਾ ਕਿ ਜੇਕਰ ਮੈਂ ਇਸ ਰਾਜੇ ਦੇ ਵਿਆਹ ਮੰਡਪ ਤੱਕ ਇਸ ਦੀ ਸ਼ੋਭਾ ਵਧਾ ਦੇਵਾਂ ਤਾਂ। ਨਾਗਣ ਕਹਿਣ ਲੱਗੀ, ਤੁਸੀਂ ਕੀ ਕਰਨਾ ਚਾਹੁੰਦੇ ਹੋ? ਮੈਂ ਕੁਝ ਸਮਝੀ ਨਹੀਂ। ਤਾਂ ਨਾਗ ਕਹਿੰਦਾ ਕਿ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੇਕਰ ਤੇਰੀ ਇੱਛਾ ਹੋਵੇ ਤਾਂ ਮੈਂ ਇਸ ਆਟੇ ਦੇ ਲਾੜੇ 'ਚ ਜਾ ਕੇ ਬੈਠ ਜਾਂਦਾ ਹਾਂ, ਆਪਣਾ ਰੂਪ ਬਦਲ ਕੇ ਇਸ ਰਾਜੇ ਦਾ ਲੜਕਾ ਬਣ ਕੇ, ਲਾੜਾ ਬਣ ਕੇ ਮੈਂ ਇਸ ਦੀ ਇੱਜ਼ਤ ਬਚਾ ਲਵਾਂਗਾ। ਹੁਣ ਤੂੰ ਹੀ ਦੱਸ, ਜੇਕਰ ਇਹ ਰਾਜਾ ਬਿਨਾਂ ਲਾੜੇ ਦੇ ਬਰਾਤ ਲੈ ਕੇ ਜਾਵੇਗਾ ਤੇ ਜਦੋਂ ਉੱਥੇ ਜਾ ਕੇ ਪਾਲਕੀ ਖੁੱਲ੍ਹੇਗੀ ਤਾਂ ਉਸ ਵਿੱਚੋਂ ਲਾੜਾ ਨਹੀਂ ਨਿਕਲੇਗਾ ਤਾਂ ਰਾਜੇ ਦੀ ਕਿੰਨੀ ਵੱਡੀ ਬਦਨਾਮੀ ਹੋਵੇਗੀ, ਤੇ ਜਿੱਥੇ ਇਹ ਰਾਜਾ ਪੁੱਤ ਨੂੰ ਵਿਆਹੁਣ ਲਈ ਜਾ ਰਿਹਾ ਹੈ ਉਸ ਰਾਜੇ ਦੀ ਵੀ ਬੜੀ ਬਦਨਾਮੀ ਹੋਵੇਗੀ। ਜੇਕਰ ਤੇਰੀ ਸਹਿਮਤੀ ਹੋਵੇ ਤਾਂ ਮੈਂ ਇਸ ਰਾਜੇ ਦਾ ਮੁੰਡਾ ਬਣ ਕੇ ਇਸ ਦੇ ਵਿਆਹ ਮੰਡਪ ਤੱਕ ਇਸ ਦੀ ਸ਼ੋਭਾ ਵਧਾ ਦਿੰਦਾ ਹਾਂ। ਆਪਣੇ ਪਤੀ ਦੀ ਗੱਲ ਸੁਣ ਕੇ ਨਾਗਣ ਕਹਿਣ ਲੱਗੀ, ਮਹਾਰਾਜ, ਮੈਨੂੰ ਤੁਹਾਡੇ 'ਤੇ ਭਰੋਸਾ ਹੈ, ਪਰ ਮੈਨੂੰ ਡਰ ਹੈ ਕਿ ਤੁਸੀਂ ਲਾੜੇ ਦਾ ਭੇਸ ਬਣਾ ਕੇ ਰਾਜੇ ਦੀ ਧੀ ਨਾਲ ਜਦੋਂ ਵਿਆਹ ਕਰੋਗੇ ਤਾਂ ਤੁਸੀਂ ਉਸਦੇ ਪ੍ਰੇਮ ਜਾਲ ਵਿੱਚ ਫਸ ਜਾਓਗੇ ਤੇ ਮੈਨੂੰ ਭੁੱਲ ਜਾਓਗੇ। ਨਾਗ ਕਹਿਣ ਲੱਗਾ, ਤੂੰ ਮੇਰੇ 'ਤੇ ਵਿਸ਼ਵਾਸ ਕਰ, ਤੂੰ ਮੇਰੀ ਪਤਨੀ ਹੈ, ਅਸੀਂ ਨਾਗਵੰਸ਼ੀ ਹਾਂ, ਸਾਨੂੰ ਇਸ ਨਾਲ ਕੋਈ ਮਤਲਬ ਨਹੀਂ, ਅਸੀਂ ਸਿਰਫ ਇਸ ਰਾਜੇ ਦੀ ਇੱਜ਼ਤ ਬਚਾਉਣੀ ਹੈ। ਇਸ ਲਈ ਮੈਂ ਥੋੜ੍ਹਾ ਜ਼ੋਰ ਲਗਾ ਕੇ ਤੈਨੂੰ ਕਹਿ ਰਿਹਾ ਹਾਂ। ਜੇਕਰ ਮੈਂ ਨਾ ਗਿਆ ਤਾਂ ਦੋਵੇਂ ਰਾਜਿਆਂ ਦੀ ਬਹੁਤ ਬਦਨਾਮੀ ਹੋਵੇਗੀ ਤੇ ਕੁਝ ਵੀ ਵਾਪਰ ਸਕਦਾ ਹੈ। ਤੂੰ ਮੇਰਾ ਵਿਸ਼ਵਾਸ ਕਰ, ਕੱਲ੍ਹ ਜਦੋਂ ਬਰਾਤ ਵਾਪਸ ਆਏਗੀ ਤਾਂ ਇਸੇ ਸਥਾਨ 'ਤੇ ਜਦੋਂ ਆਵੇਗੀ ਤੇ ਮੈਂ ਤੇਰੇ ਕੋਲ ਵਾਪਸ ਆ ਜਾਵਾਂਗਾ। ਆਪਣੇ ਪਤੀ ਦੀ ਗੱਲ ਸੁਣ ਕੇ ਨਾਗਣ ਨੇ ਕਿਹਾ, ਮਹਾਰਾਜ, ਜੇਕਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਤੁਸੀਂ ਚਲੇ ਜਾਓ, ਮੈਂ ਤੁਹਾਨੂੰ ਰੋਕਾਂਗੀ ਨਹੀਂ। ਨਾਗਣ ਆਪਣੇ ਪਤੀ ਨੂੰ ਆਗਿਆ ਦਿੰਦੀ ਹੈ ਤਾਂ ਉਹ ਪਾਲਕੀ ਵਿੱਚ ਰੂਪ ਬਦਲ ਕੇ ਬੈਠ ਜਾਂਦਾ ਹੈ। ਕੁਝ ਦੇਰ ਬਾਅਦ ਬਰਾਤ ਜਦੋਂ ਅੱਗੇ ਚੱਲਦੀ ਹੈ ਤੇ ਕੁਹਾਰ ਪਾਲਕੀ ਨੂੰ ਉਠਾ ਕੇ ਚੱਲਦੇ ਹਨ ਤਾਂ ਸਿੱਧੇ ਮੰਡਪ ਵਿੱਚ ਪਹੁੰਚ ਜਾਂਦੇ ਹਨ। ਉਹ ਰਾਜੇ ਨੇ ਬਰਾਤ ਦੀ ਬਹੁਤ ਚੰਗੀ ਸੇਵਾ ਕੀਤੀ। ਜਦੋਂ ਵਿਆਹ ਦਾ ਸਮਾਂ ਹੋਇਆ ਤਾਂ ਰਾਜੇ ਨੇ ਕਿਹਾ, ਸਾਹਿਬ, ਤੁਹਾਡਾ ਮੁੰਡਾ ਕਿੱਥੇ ਹੈ? ਉਸ ਨੂੰ ਪਾਲਕੀ ਤੋਂ ਹੇਠਾਂ ਤੋਂ ਉਤਾਰੋ। ਤੁਸੀਂ ਕਿਹਾ ਸੀ ਕਿ ਲੜਕੇ ਦੀ ਪਾਲਕੀ ਇਸੇ ਮੰਡਪ ਵਿੱਚ ਹੀ ਖੁੱਲ੍ਹੇਗੀ, ਤਾਂ ਪਾਲਕੀ ਵੀ ਤਿਆਰ ਹੈ। ਹੁਣ ਤੁਸੀਂ ਆਪਣੇ ਬੇਟੇ ਨੂੰ ਕੱਢੋ ਤਾਂ ਜੋ ਵਿਆਹ ਦੀ ਰਸਮ ਪੂਰੀ ਕੀਤੀ ਜਾ ਸਕੇ। ਜਦੋਂ ਪਾਲਕੀ ਨੂੰ ਖੁਲਵਾਇਆ ਗਿਆ ਤਾਂ ਉਸ ਵਿੱਚੋਂ ਇੱਕ ਬੜਾ ਸੋਹਣਾ ਮੁੰਡਾ ਨਿਕਲਦਾ ਹੈ। ਰਾਜੇ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਰਾਜਾ ਬਹੁਤ ਖੁਸ਼ ਹੋਇਆ ਤੇ ਸੋਚਣ ਲੱਗਿਆ, ਇਸ ਦਾ ਮਤਲਬ ਹੈ ਕਿ ਸਾਡੀ ਰਾਣੀ ਸਾਡੇ ਪੁੱਤਰ ਨੂੰ ਇਸ ਲਈ ਦਿਖਾਉਣਾ ਨਹੀਂ ਚਾਹੁੰਦੀ ਸੀ ਕਿ ਸਾਡਾ ਪੁੱਤਰ ਇੱਕਦਮ ਚੰਦਰਮਾ ਦੇ ਸਮਾਨ ਸੋਹਣਾ ਹੈ। ਰਾਜਾ ਆਪਣੇ ਪੁੱਤਰ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਉਧਰ ਉਸ ਲੜਕੀ ਦੇ ਪਿਤਾ ਨੇ ਜਦੋਂ ਉਸ ਲਾੜੇ ਨੂੰ ਦੇਖਿਆ ਤਾਂ ਉਹ ਬਹੁਤ ਖੁਸ਼ ਹੁੰਦਾ ਹੈ ਤੇ ਉਸ ਦੇ ਬਾਅਦ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੁੰਦੀਆਂ ਹਨ। ਉਸ ਨਾਗ ਦਾ ਵਿਆਹ ਉਸ ਰਾਜੇ ਦੀ ਧੀ ਨਾਲ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਉਸ ਨਾਗ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਹੁਣ ਸਾਡੀ ਪਾਲਕੀ ਅਲੱਗ ਹੋਣੀ ਚਾਹੀਦੀ ਹੈ ਤੇ ਮੇਰੀ ਪਤਨੀ ਦੀ ਪਾਲਕੀ ਅਲੱਗ ਹੋਣੀ ਚਾਹੀਦੀ ਹੈ। ਰਾਜੇ ਨੇ ਕਿਹਾ, ਬੇਟਾ, ਇਹ ਕਿੰਨੀ ਕੁ ਵੱਡੀ ਗੱਲ ਹੈ, ਅਸੀਂ ਤੁਹਾਡੇ ਲਈ ਅਲੱਗ-ਅਲੱਗ ਪਾਲਕੀ ਸਜਾ ਦਿੰਦੇ ਹਾਂ। ਰਾਜੇ ਨੇ ਹੁਕਮ ਦਿੱਤਾ ਕਿ ਸਾਡੇ ਬੇਟੇ ਦੀ ਅਲੱਗ ਪਾਲਕੀ ਤਿਆਰ ਕੀਤੀ ਜਾਵੇ ਤੇ ਉਸ ਦੀ ਪਤਨੀ ਦੀ ਅਲੱਗ ਪਾਲਕੀ ਤਿਆਰ ਕਰਵਾਓ। ਇਸ ਤਰ੍ਹਾਂ ਦੂਸਰੀ ਪਾਲਕੀ ਤਿਆਰ ਕਰਵਾਈ ਜਾਂਦੀ ਹੈ। ਕੁਹਾਰ ਪਾਲਕੀ ਲੈ ਕੇ ਚੱਲਣ ਲੱਗਦੇ ਹਨ ਤੇ ਉਸ ਦੇ ਪਿੱਛੇ-ਪਿੱਛੇ ਬਰਾਤ ਚੱਲਦੀ ਹੈ। ਚੱਲਦੇ ਚੱਲਦੇ ਉਸੇ ਜਗ੍ਹਾ 'ਤੇ ਪਹੁੰਚ ਜਾਂਦੀ ਹੈ ਜਿੱਥੇ ਉਹਨਾਂ ਨੇ ਆਉਂਦੇ ਸਮੇਂ ਆਰਾਮ ਕੀਤਾ ਸੀ। ਉਧਰ ਉਹ ਨਾਗਣ ਵੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਉਹ ਦੇਖਦੀ ਹੈ ਕਿ ਬਰਾਤ ਵੀ ਆ ਚੁੱਕੀ ਹੈ। ਰਾਜਕੁਮਾਰ ਜੋ ਨਾਗ ਬਣ ਕੇ ਆਪਣੀ ਪਤਨੀ ਨੂੰ ਨਾਗਣ ਨੂੰ ਮਿਲਣ ਜਾਂਦਾ ਹੈ ਤੇ ਮਿਲ ਕੇ ਬਹੁਤ ਖੁਸ਼ ਹੁੰਦਾ ਹੈ। ਕਹਿੰਦਾ ਹੈ ਕਿ ਮੈਂ ਰਾਜੇ ਦੀ ਇੱਜ਼ਤ ਤਾਂ ਬਚਾ ਲਈ ਹੈ ਤੇ ਮੈਂ ਵਿਆਹ ਮੰਡਪ ਦੀ ਸ਼ੋਭਾ ਵੀ ਵਧਾ ਦਿੱਤੀ ਹੈ ਤੇ ਮੈਂ ਵਿਆਹ ਵੀ ਕਰਵਾ ਲਿਆ ਹੈ ਤੇ ਦੂਸਰੀ ਪਤਨੀ ਪਾਲਕੀ ਵਿੱਚ ਬੈਠੀ ਹੈ। ਇਹ ਸੁਣ ਕੇ ਨਾਗਣ ਬੜੀ ਖੁਸ਼ ਹੁੰਦੀ ਹੈ। ਨਾਗਣ ਨੇ ਕਿਹਾ ਕਿ ਠੀਕ ਮਹਾਰਾਜ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਪਰ ਹੁਣ ਤੁਸੀਂ ਕਿਤੇ ਨਹੀਂ ਜਾਓਗੇ, ਹੁਣ ਤੁਸੀਂ ਇੱਥੇ ਹੀ ਰਹੋਗੇ ਮੇਰੇ ਕੋਲ। ਨਾਗ ਨੇ ਕਿਹਾ, ਵਿਚਾਰ ਕਰ, ਥੋੜ੍ਹੀ ਜਿਹੀ ਆਗਿਆ ਹੋਰ ਮੈਂ ਤੇਰੇ ਤੋਂ ਮੰਗਣਾ ਚਾਹੁੰਦਾ ਹਾਂ। ਨਾਗਣ ਕਹਿੰਦੀ, ਕਿਹੋ ਜਿਹੀ ਆਗਿਆ? ਤਾਂ ਕਹਿੰਦਾ ਕਿ ਮੈਂ ਇਸ ਰਾਜੇ ਦੀ ਇੱਜ਼ਤ ਤਾਂ ਬਚਾ ਲਈ, ਹੁਣ ਇਹ ਨਵੀਂ ਨਵੇਲੀ ਲਾੜੀ ਆਈ ਹੈ, ਇਹ ਜਦੋਂ ਆਪਣੇ ਸਹੁਰੇ ਘਰ ਜਾਏਗੀ, ਜਦੋਂ ਇਸ ਨੂੰ ਉੱਥੇ ਆਪਣਾ ਪਤੀ ਨਹੀਂ ਮਿਲੇਗਾ ਤਾਂ ਫਿਰ ਇਸ ਦਾ ਕੀ ਹਾਲ ਹੋਵੇਗਾ? ਮੈਂ ਇਸ ਗੱਲ ਨੂੰ ਸੋਚ-ਸੋਚ ਕੇ ਬੜਾ ਦੁਖੀ ਹੋ ਰਿਹਾ ਹਾਂ।
ਇਸ ਲਈ ਮੈਂ ਤੈਨੂੰ ਕਹਿਣਾ ਚਾਹੁੰਦਾ ਹਾਂ ਕਿ ਮੈਂ ਇਸ ਬਰਾਤ ਦੇ ਨਾਲ ਜਾਣਾ ਚਾਹੁੰਦਾ ਹਾਂ। ਤਾਂ ਨਾਗਣ ਗੁੱਸੇ ਵਿੱਚ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਮੈਨੂੰ ਸਿਰਫ ਇੰਨਾ ਹੀ ਕਰਨ ਲਈ ਕਿਹਾ ਸੀ ਕਿ ਤੁਸੀਂ ਇਸ ਬਰਾਤ ਦੀ ਸ਼ੋਭਾ ਵਧਾਓਗੇ, ਇਹ ਤੁਸੀਂ ਕਰ ਚੁੱਕੇ ਹੋ, ਹੁਣ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਵਾਂਗੀ। ਤਾਂ ਨਾਗ ਕਹਿੰਦਾ ਹੈ ਕਿ ਮੈਨੂੰ ਸਿਰਫ 2 ਦਿਨ ਦਾ ਸਮਾਂ ਦੇ, ਮੈਂ ਵਾਪਸ ਆ ਜਾਵਾਂਗਾ। ਜਦੋਂ ਇਹ ਲੜਕੀ ਆਪਣੇ ਪੇਕੇ ਘਰ ਚਲੀ ਜਾਵੇਗੀ ਤਾਂ ਮੈਂ ਤੇਰੇ ਕੋਲ ਵਾਪਸ ਆ ਜਾਵਾਂਗਾ। ਤੂੰ ਮੇਰੀ ਗੱਲ ਦਾ ਵਿਸ਼ਵਾਸ ਕਰ, ਮੈਂ ਤੈਨੂੰ ਧੋਖਾ ਨਹੀਂ ਦੇਵਾਂਗਾ। ਇਸ ਤਰ੍ਹਾਂ ਨਾਗ ਆਪਣੀ ਨਾਗਣ ਨੂੰ ਸਮਝਾ ਕੇ ਉਸ ਤੋਂ ਆਗਿਆ ਲੈ ਕੇ ਲਾੜਾ ਬਣ ਕੇ ਫਿਰ ਉਸੇ ਪਾਲਕੀ ਵਿੱਚ ਜਾ ਕੇ ਬੈਠ ਜਾਂਦਾ ਹੈ। ਇੱਧਰ ਰਾਣੀ ਮੰਦਰ ਵਿੱਚ ਜਾ ਕੇ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੀ ਹੈ, ਹੇ ਪਰਮਾਤਮਾ, ਮੇਰੀ ਰੱਖਿਆ ਕਰੋ, ਮੇਰੀ ਲਾਜ ਬਚਾ ਲਵੋ। ਮੈਂ ਆਪਣੇ ਪਤੀ ਨੂੰ ਖੁਸ਼ ਕਰਨ ਲਈ ਝੂਠ ਬੋਲਿਆ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਗੱਲ ਇੱਥੋਂ ਤੱਕ ਪਹੁੰਚ ਜਾਵੇਗੀ। ਹੁਣ ਤੁਸੀਂ ਹੀ ਮੇਰੀ ਲਾਜ ਬਚਾਓ, ਨਹੀਂ ਤਾਂ ਮੈਂ ਮਰ ਜਾਵਾਂਗੀ। ਇਸ ਤਰੀਕੇ ਨਾਲ ਪੂਰੀ ਰਾਤ ਰਾਣੀ ਮੰਦਰ ਵਿੱਚ ਰੋਂਦੀ ਰਹਿੰਦੀ ਹੈ। ਜਦੋਂ ਦਿਨ ਚੜ੍ਹਿਆ ਤਾਂ ਰਾਣੀ ਇਕੱਲੀ ਹੀ ਉਸ ਮੰਦਰ ਵਿੱਚ ਬੈਠੀ ਰੋ ਰਹੀ ਸੀ। ਸਿਰਫ ਦਾਸੀ ਨੂੰ ਹੀ ਪਤਾ ਸੀ ਕਿ ਰਾਣੀ ਕਿੱਥੇ ਹੈ, ਹੋਰ ਕਿਸੇ ਨੂੰ ਵੀ ਨਹੀਂ ਪਤਾ ਸੀ। ਇੱਧਰ ਰਾਜਾ ਆਪਣੀ ਨੂੰਹ ਤੇ ਪੁੱਤਰ ਦੀ ਪਾਲਕੀ ਨੂੰ ਲੈ ਕੇ ਆਪਣੇ ਘਰ ਆਉਂਦਾ ਹੈ ਤੇ ਦਰਬਾਰ ਵਾਲਿਆਂ ਨੇ ਰਾਣੀ ਦੇ ਪੁੱਤ ਨੂੰ ਦੇਖਿਆ ਤਾਂ ਸਾਰੇ ਲੋਕ ਦੇਖ ਕੇ ਬਹੁਤ ਖੁਸ਼ ਹੋਣ ਲੱਗੇ ਤੇ ਸੋਚਣ ਲੱਗੇ ਕਿ ਰਾਣੀ ਇਸ ਲਈ ਆਪਣੇ ਪੁੱਤ ਨੂੰ ਨਹੀਂ ਦਿਖਾਉਣਾ ਚਾਹੁੰਦੀ ਸੀ ਕਿਉਂਕਿ ਉਸ ਦਾ ਪੁੱਤ ਬਹੁਤ ਸੋਹਣਾ ਹੈ। ਜਦੋਂ ਦਾਸੀ ਨੇ ਦੇਖਿਆ ਕਿ ਰਾਜੇ ਦਾ ਪੁੱਤ ਵੀ ਆਇਆ, ਉਹਨੂੰ ਤਾਂ ਪਤਾ ਹੀ ਨਹੀਂ ਸੀ ਕਿ ਰਾਣੀ ਦਾ ਕੋਈ ਪੁੱਤ ਹੀ ਨਹੀਂ ਹੈ। ਜਦੋਂ ਦਾਸੀ ਨੇ ਇਹ ਦੇਖਿਆ ਕਿ ਰਾਣੀ ਦਾ ਪੁੱਤਰੀ ਦੇ ਨਾਲ ਆਇਆ ਹੈ ਤਾਂ ਉਸ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਤੇ ਉਹ ਹੈਰਾਨੀ ਵਿੱਚ ਪੈ ਗਈ। ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਦਾਸੀ ਭੱਜ ਕੇ ਮੰਦਰ ਵਿੱਚ ਜਾਂਦੀ ਤੇ ਮੰਦਰ ਵਿੱਚ ਉਧਰ ਰਾਣੀ ਮੱਥਾ ਪਟਕ ਪਟਕ ਕੇ ਰੋ ਰਹੀ ਸੀ, ਪਰਮਾਤਮਾ ਨੂੰ ਅਰਦਾਸ ਕਰ ਰਹੀ ਸੀ। ਦਾਸੀ ਰਾਣੀ ਨੂੰ ਸਾਰੀ ਗੱਲ ਦੱਸਦੀ ਹੈ ਤਾਂ ਦਾਸੀ ਦੇ ਮੂੰਹ ਇਹ ਗੱਲ ਸੁਣ ਕੇ ਉਹ ਵਾਰ-ਵਾਰ ਪਰਮਾਤਮਾ ਨੂੰ ਧੰਨਵਾਦ ਕਰਨ ਲੱਗਦੀ ਤੇ ਬਾਅਦ ਵਿੱਚ ਦਾਸੀ ਦੇ ਨਾਲ ਰਾਣੀ ਘਰ ਆ ਜਾਂਦੀ ਤੇ ਆਪਣੀ ਨੂੰਹ ਨੂੰ ਬੜੇ ਆਦਰ ਸਤਿਕਾਰ ਦੇ ਨਾਲ ਘਰ ਦੇ ਅੰਦਰ ਲੈ ਕੇ ਜਾਂਦੀ ਤੇ ਆਪਣੇ ਬੇਟੇ ਨੂੰ ਸੀਨੇ ਨਾਲ ਲਗਾ ਲੈਂਦੀ, ਕਿਉਂਕਿ ਉਸਨੇ ਤਾਂ ਝੂਠ ਬੋਲਿਆ ਸੀ। ਉਸਨੇ ਇਹ ਸਮਝਿਆ ਕਿ ਇਹ ਪ੍ਰਭੂ ਦਾ ਪ੍ਰਸ਼ਾਦ ਹੈ। ਹੁਣ ਉਹ ਨਾਗ ਚੋਂ ਲਾੜਾ ਬਣ ਕੇ ਆਇਆ ਸੀ, ਉਸ ਲੜਕੀ ਦਾ ਪਤੀ ਬਣ ਕੇ ਆਇਆ ਸੀ। ਉਹ ਹੌਲੀ ਹੌਲੀ ਉਸ ਲੜਕੀ ਦੇ ਪ੍ਰੇਮ ਜਾਲ ਵਿੱਚ ਫਸ ਜਾਂਦਾ ਹੈ। ਜਾਲ ਵਿੱਚ ਫਸ ਕੇ ਆਪਣੇ ਗੁਣਗਾਨ ਪਾਲਣ ਲੱਗਦਾ ਹੈ। 2 ਦਿਨ ਦਾ ਕਹਿ ਕੇ ਆਇਆ ਸੀ, ਇੱਥੋਂ 2 ਮਹੀਨੇ ਬਿਤਾ ਦਿੰਦਾ ਹੈ, ਪਰ ਵਾਪਸ ਆਪਣੀ ਨਾਗਣ ਕੋਲ ਨਹੀਂ ਪਹੁੰਚਦਾ। ਜਦੋਂ 2 ਮਹੀਨੇ ਦਾ ਸਮਾਂ ਹੋ ਜਾਂਦਾ ਹੈ ਤਾਂ ਨਾਗ ਵਾਪਸ ਨਹੀਂ ਆਉਂਦਾ, ਤਾਂ ਵਿਚਾਰੀ ਨਾਗਣ ਇੰਤਜ਼ਾਰ ਕਰਦੀ ਕਰਦੀ ਜੰਗਲਾਂ ਵਿੱਚ ਉਸ ਨੂੰ ਲੱਭਦੀ ਫਿਰਦੀ ਹੈ। ਨਾਗਣ ਨੂੰ ਬੜਾ ਦੁੱਖ ਹੁੰਦਾ ਹੈ। ਉਸ ਤੋਂ ਬਾਅਦ ਉਹ ਨਾਗਣ ਗੁੱਸੇ ਹੋ ਕੇ ਉਸ ਰਾਜੇ ਦੇ ਮਹਿਲ ਵੱਲ ਚੱਲ ਪੈਂਦੀ, ਇਹ ਸੋਚ ਕੇ ਕਿ ਉਸ ਨੂੰ ਜਿੰਦਾ ਨਹੀਂ ਛੱਡਾਂਗੀ, ਨਾ ਹੀ ਉਸ ਔਰਤ ਨੂੰ ਤੇ ਆਪਣੇ ਪਤੀ ਨੂੰ। ਇਹ ਵਿਚਾਰ ਕਰਕੇ ਉਹ ਨਾਗਣ ਉਸ ਜੰਗਲ ਵਿੱਚ ਭਟਕਦੀ ਹੋਈ ਜਾ ਰਹੀ ਸੀ। ਉਧਰ ਨਾਗ ਜਾਣਦਾ ਸੀ ਕਿ ਨਾਗਣ ਉਸ ਨੂੰ ਲੱਭਦੀ ਹੋਈ ਇੱਥੇ ਜ਼ਰੂਰ ਆਏਗੀ, ਇਸ ਲਈ ਉਸਨੇ ਆਪਣੇ ਪਿਤਾ ਨੂੰ ਕਹਿ ਕੇ ਰਾਜ ਮਹਿਲ ਦੇ ਚਾਰੇ ਪਾਸੇ ਵੱਡੀ ਸਾਰੀ ਖੱਡ ਪੁਟਵਾ ਦਿੱਤੀ ਤੇ ਉਸ ਵਿੱਚ ਪਾਣੀ ਭਰਵਾ ਦਿੱਤਾ। ਰਾਜੇ ਨੇ ਇਸ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ ਕਿ ਇਹ ਮਹਿਲ ਦੀ ਸੁਰੱਖਿਆ ਲਈ ਹੈ। ਨਾਗ ਨੂੰ ਲੱਗਿਆ ਕਿ ਹੁਣ ਨਾਗਣ ਸ਼ਾਇਦ ਮਹਿਲ ਦੇ ਅੰਦਰ ਨਹੀਂ ਆ ਸਕੇਗੀ ਤੇ ਉਹ ਇਸ ਲੜਕੀ ਦੇ ਪ੍ਰੇਮ 'ਚ ਇਸ ਕਦਰ ਫਸ ਗਿਆ ਸੀ ਕਿ ਹੁਣ ਉੱਥੋਂ ਜਾਣਾ ਨਹੀਂ ਚਾਹੁੰਦਾ ਸੀ। ਉਹ ਸੋਚਦਾ ਸੀ ਕਿ ਇੰਨੀ ਸੋਹਣੀ ਪਤਨੀ ਮਿਲੀ ਹੈ, ਹੁਣ ਇਸ ਦੇ ਨਾਲ ਪੂਰੀ ਜ਼ਿੰਦਗੀ ਬਿਤਾਵਾਂਗਾ, ਕਿਉਂਕਿ ਇੱਥੇ ਜੋ ਮੇਰੇ ਮਾਂ-ਬਾਪ ਹਨ ਉਹ ਮੈਨੂੰ ਬਹੁਤ ਪਿਆਰ ਕਰਦੇ ਹਨ। ਜੇਕਰ ਮੈਂ ਚਲਾ ਗਿਆ ਤਾਂ ਇਹ ਲੋਕ ਕਿਸ ਤਰ੍ਹਾਂ ਰਹਿਣਗੇ? ਤੇ ਇਸ ਤਰ੍ਹਾਂ ਨਿਸ਼ਚਿਤ ਹੋ ਕੇ ਰਾਜਕੁਮਾਰ ਆਪਣੀ ਪਤਨੀ ਦੇ ਨਾਲ ਰਾਜ ਮਹਿਲ ਵਿੱਚ ਰਹਿਣ ਲੱਗਦਾ ਹੈ। ਉਹ ਨਾਗਣ ਉਸ ਕੁੜੀ ਨੂੰ ਡੱਸਣ ਲਈ ਰਾਜੇ ਦੇ ਮਹਿਲ ਦੇ ਕੋਲ ਆਉਂਦੀ ਹੈ ਤਾਂ ਉਸਨੇ ਦੇਖਿਆ ਕਿ ਮਹਿਲ ਦੇ ਚਾਰੇ ਪਾਸੇ ਖੱਡ ਪੁੱਟੀ ਹੋਈ ਹੈ ਤੇ ਉਸ ਵਿੱਚ ਪਾਣੀ ਭਰਿਆ ਹੋਇਆ ਹੈ। ਉਹ ਸਮਝ ਗਈ ਕਿ ਇਹ ਜਾਲ ਉਸਦੇ ਪਤੀ ਨੇ ਵਿਛਾਇਆ ਹੈ, ਪਰ ਫਿਰ ਵੀ ਉਹ ਕਿਵੇਂ ਨਾ ਕਿਵੇਂ ਕਰਕੇ ਮਹਿਲ ਦੇ ਅੰਦਰ ਪਹੁੰਚ ਜਾਂਦੀ ਹੈ। ਨਾਗਣ ਜਦੋਂ ਅੰਦਰ ਪਹੁੰਚਦੀ ਹੈ ਤਾਂ ਉਸਦਾ ਪਤੀ ਉਸ ਲੜਕੀ ਦੇ ਨਾਲ ਪਲੰਘ 'ਤੇ ਆਰਾਮ ਨਾਲ ਸੌਂ ਰਿਹਾ ਸੀ। ਇਹ ਦੇਖ ਕੇ ਉਸਨੂੰ ਬਹੁਤ ਗੁੱਸਾ ਆ ਜਾਂਦਾ ਹੈ ਤੇ ਗੁੱਸੇ ਵਿੱਚ ਸੋਚਣ ਲੱਗੀ, ਕਿਉਂ ਨਾ ਮੈਂ ਇਹਨਾਂ ਦੋਵਾਂ ਨੂੰ ਹੀ ਖਾ ਜਾਵਾਂ। ਪਰ ਫਿਰ ਵੀ ਸੋਚਦੀ ਹੈ ਕਿ ਜੋੜੀ ਕਿੰਨੀ ਸੋਹਣੀ ਹੈ, ਮੈਂ ਇਸ ਜੋੜੀ ਨੂੰ ਕਿਵੇਂ ਖਤਮ ਕਰਾਂ। ਜੇ ਮੈਂ ਆਪਣੇ ਪਤੀ ਨੂੰ ਮਾਰਿਆ ਤਾਂ ਇਸ ਕੁੜੀ ਦਾ ਕੀ ਹਾਲ ਹੋਵੇਗਾ? ਜੇ ਮੈਂ ਇਸ ਕੁੜੀ ਨੂੰ ਡੰਗਿਆ ਤੇ ਕੁੜੀ ਮਰ ਗਈ, ਹੋ ਸਕਦਾ ਇਸੇ ਪ੍ਰੇਮ ਵਿੱਚ ਫਸੇ ਹੋਣ ਕਰਕੇ ਮੇਰੇ ਪਤੀ ਵੀ ਆਤਮ ਹੱਤਿਆ ਕਰ ਲਵੇ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਮਨੁੱਖ ਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਸਾਵਧਾਨੀਆਂ ਬਣਾ ਕੇ ਰੱਖਣੀਆਂ ਚਾਹੀਦੀਆਂ ਹਨ। ਚਾਹੇ ਕੋਈ ਕਿੰਨਾ ਵੀ ਸਗਾ ਕਿਉਂ ਨਾ ਹੋਵੇ, ਇਹ ਤਿੰਨ ਚੀਜ਼ਾਂ ਕਦੇ ਉਸਦੇ ਹੱਥ ਨਹੀਂ ਦੇਣੀਆਂ ਚਾਹੀਦੀਆਂ। ਨੰਬਰ 1, ਔਰਤ ਨੂੰ ਆਪਣਾ ਪਤੀ ਦੂਸਰੀ ਔਰਤ ਨੂੰ ਨਹੀਂ ਦੇਣਾ ਚਾਹੀਦਾ ਤੇ ਮਰਦ ਨੂੰ ਆਪਣੀ ਔਰਤ ਦੂਸਰੇ ਮਰਦ ਨੂੰ ਨਹੀਂ ਦੇਣੀ ਚਾਹੀਦੀ, ਨਹੀਂ ਤਾਂ ਇਹ ਵਾਪਸ ਨਹੀਂ ਮਿਲਣਗੇ। ਜੇ ਮਿਲ ਵੀ ਗਏ ਤਾਂ ਫਿਰ ਪਹਿਲਾਂ ਦੀ ਤਰ੍ਹਾਂ ਕਦੇ ਨਹੀਂ ਹੋ ਸਕੇਗਾ। ਨੰਬਰ 2, ਆਪਣਾ ਕਮਾਇਆ ਹੋਇਆ ਧਨ ਕਦੇ ਦੂਜਿਆਂ ਦੇ ਹੱਥ ਨਹੀਂ ਦੇਣਾ ਚਾਹੀਦਾ। ਦੂਜਿਆਂ ਦੇ ਹੱਥਾਂ ਵਿੱਚ ਪਹੁੰਚਿਆ ਹੋਇਆ ਧਨ ਵਾਪਸ ਮਿਲਣ ਵਿੱਚ ਬਹੁਤ ਦਿੱਕਤ ਹੁੰਦੀ ਹੈ ਤੇ ਉਹ ਕਦੇ ਸਮੇਂ 'ਤੇ ਕੰਮ ਨਹੀਂ ਆਉਂਦਾ। ਇਸ ਲਈ ਆਪਣੇ ਧਨ ਨੂੰ ਆਪਣੇ ਕੋਲ ਹੀ ਰੱਖੋ। ਨੰਬਰ 3, ਬਿਨਾਂ ਪੜ੍ਹੀ ਹੋਈ ਪੁਸਤਕ ਦੀ ਵਿੱਦਿਆ ਵੀ ਸਮਾਂ ਪੈਣ 'ਤੇ ਕਦੇ ਕੰਮ ਨਹੀਂ ਆਉਂਦੀ। ਇਹ ਤਿੰਨ ਚੀਜ਼ਾਂ ਕਦੇ ਮਨੁੱਖ ਨੂੰ ਦੂਜਿਆਂ ਦੇ ਹੱਥ ਵਿੱਚ ਨਹੀਂ ਦੇਣੀਆਂ ਚਾਹੀਦੀਆਂ। ਨਾਗਣ ਸੋਚਣ ਲੱਗੀ ਕਿ ਮੈਂ ਕਿਤੇ ਦੀ ਵੀ ਨਹੀਂ ਰਹੀ, ਮੈਂ ਤਾਂ ਵਿਧਵਾ ਹੋ ਗਈ ਹਾਂ। ਮੈਂ ਜਾਣਬੁੱਝ ਕੇ ਆਪਣੇ ਪੈਰਾਂ 'ਤੇ ਕੁਹਾੜੀ ਮਾਰ ਲਈ। ਮੈਂ ਆਪਣੇ ਹੱਥਾਂ ਨਾਲ ਹੀ ਆਪਣਾ ਪਤੀ ਦੂਸਰੇ ਨੂੰ ਦੇ ਦਿੱਤਾ। ਭਲਾਈ ਦਾ ਬਦਲਾ ਮੈਨੂੰ ਕਿੰਨਾ ਚੰਗਾ ਮਿਲਿਆ ਹੈ। ਮੈਂ ਆਪਣੇ ਪਤੀ ਨੂੰ ਗਵਾ ਕੇ ਪਛਤਾ ਰਹੀ ਹਾਂ। ਇਸ ਤਰ੍ਹਾਂ ਨਾ ਹੋਵੇ ਕਿ ਇਹ ਦੂਸਰੀ ਕੁੜੀ ਵੀ ਵਿਧਵਾ ਹੋ ਜਾਵੇ, ਇਸ ਤਰ੍ਹਾਂ ਨਾ ਹੋ ਜਾਵੇ ਕਿ ਮੇਰਾ ਪਤੀ ਹੀ ਮਰ ਜਾਵੇ। ਸੰਗਤ ਜੀ, ਇਹ ਵਿਚਾਰ ਕਰਨ ਤੋਂ ਬਾਅਦ ਉਹ ਨਾਗਣ ਡੰਗਣ ਦਾ ਵਿਚਾਰ ਬਦਲ ਲੈਂਦੀ ਹੈ। ਨਾਗਣ ਨੇ ਸੋਚਿਆ ਕਿ ਮੈਂ ਇੱਥੇ ਹੀ ਆਪਣੀ ਜਾਨ ਦੇ ਦਿੰਦੀ ਹਾਂ। ਸੰਗਤ ਜੀ, ਨਾਗਣ ਨੇ ਉਸ ਪਲੰਘ ਦੇ ਨੇੜੇ ਹੀ ਆਪਣੀ ਜਾਨ ਦੇ ਦਿੱਤੀ। ਜਦੋਂ ਉਹ ਨਾਗਣ ਮਰ ਜਾਂਦੀ ਹੈ, ਉੱਧਰ ਸਵੇਰ ਹੁੰਦੀ ਹੈ ਤਾਂ ਸਵੇਰ ਹੁੰਦੇ ਹੀ ਉਹ ਨਾਗ ਜੋ ਆਪਣੀ ਪਤਨੀ ਦੇ ਨਾਲ ਸੁੱਤਾ ਹੋਇਆ ਸੀ, ਜਦੋਂ ਉੱਠਦਾ ਹੈ ਤਾਂ ਦੇਖਦਾ ਹੈ ਕਿ ਉਸ ਦੀ ਨਾਗਣ ਉਸ ਪਲੰਘ ਦੇ ਹੇਠਾਂ ਮਰੀ ਹੋਈ ਪਈ ਹੈ। ਉਹ ਨਾਗ ਆਪਣੀ ਨਾਗਣ ਨੂੰ ਦੇਖ ਕੇ ਅੰਦਰੋਂ ਬਹੁਤ ਦੁਖੀ ਹੁੰਦਾ ਹੈ, ਰੋਣ ਲੱਗਦਾ ਹੈ, ਪਛਤਾਉਣ ਲੱਗਦਾ ਹੈ।
ਉਸ ਨੂੰ ਚੁੱਕ ਕੇ ਵਾਰ-ਵਾਰ ਇੱਕ ਸ਼ਬਦ ਕਹਿਣ ਲੱਗਾ, ਮੈਨੂੰ ਮਾਫ਼ ਕਰ ਦੇ, ਮੈਥੋਂ ਭੁੱਲ ਹੋ ਗਈ। ਮੈਨੂੰ ਪਤਾ ਸੀ ਕਿ ਤੂੰ ਮਰ ਜਾਵੇਂਗੀ ਤੇ ਮਰਦੇ ਮਰਦੇ ਤੂੰ ਮੈਨੂੰ ਕੁਝ ਕਿਹਾ ਵੀ ਨਹੀਂ। ਗਲਤੀ ਤਾਂ ਸਾਰੀ ਮੇਰੀ ਹੈ ਜੋ ਮੈਂ ਇਸ ਕੁੜੀ ਦੇ ਪਿਆਰ ਵਿੱਚ ਪੈ ਕੇ ਤੈਨੂੰ ਭੁਲਾ ਦਿੱਤਾ, ਪਰ ਤੂੰ ਆਪਣਾ ਪਿਆਰ ਪਰ ਸਾਡੇ ਦੋਵਾਂ ਚੋਂ ਕਿਸੇ ਨੂੰ ਮਰਨ ਦੀ ਨਹੀਂ ਸੋਚੀ। ਉਸ ਨਾਗਣ ਨੂੰ ਗਰਦਨ ਵਿੱਚ ਪਾ ਕੇ ਉਹ ਲੜਕਾ, ਜੋ ਕਿ ਨਾਗ ਸੀ, ਪਾਗਲਾਂ ਵਾਂਗ ਇੱਧਰ ਉੱਧਰ ਘੁੰਮਣ ਲੱਗਦਾ ਹੈ ਤੇ ਇੱਧਰ ਉੱਧਰ ਭਟਕਣ ਲੱਗਦਾ ਹੈ। ਪਿੱਠ ਤੇ ਬੈਠਾ ਹੋਇਆ ਉੱਲੂ ਕਹਿੰਦਾ ਹੈ, ਗਧੇ, ਫਿਰ ਇਸ ਲਈ ਮਨੁੱਖ ਨੂੰ ਇਹ ਤਿੰਨ ਚੀਜ਼ਾਂ ਕਦੇ ਦੂਸਰਿਆਂ ਨੂੰ ਨਹੀਂ ਦੇਣੀਆਂ ਚਾਹੀਦੀਆਂ। ਗਧਾ ਕਹਿੰਦਾ ਹੈ, ਵੀਰ, ਤੁਹਾਡੀ ਗੱਲ ਸੱਚਮੁੱਚ ਬੜੀ ਹੀ ਚੰਗੀ ਸੀ ਤੇ ਇਸ ਕਹਾਣੀ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਸਫ਼ਰ ਵੀ ਬਹੁਤ ਚੰਗਾ ਕੱਟਿਆ ਗਿਆ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਅਸੀਂ ਨਗਰ ਦੇ ਨੇੜੇ ਪਹੁੰਚ ਚੁੱਕੇ ਹਾਂ ਜਾਂ ਨਹੀਂ? ਤਾਂ ਉਹ ਉੱਲੂ ਕਹਿਣ ਲੱਗਿਆ, ਗਧੇ ਭਰਾਵਾ, ਕੀ ਦੱਸਾਂ, ਮੈਂ ਤਾਂ ਤੈਨੂੰ ਕਹਾਣੀ ਸੁਣਾਉਣ ਵਿੱਚ ਲੱਗਿਆ ਰਿਹਾ, ਇਸ ਲਈ ਮੈਨੂੰ ਕੁਝ ਧਿਆਨ ਨਹੀਂ ਰਿਹਾ। ਹੁਣ ਅਸੀਂ ਦੂਸਰੇ ਰਸਤੇ 'ਤੇ ਆ ਗਏ ਹਾਂ। ਹੁਣ ਤੂੰ ਇੱਦਾਂ ਕਰ, ਥੋੜ੍ਹੀ ਦੇਰ ਆਰਾਮ ਕਰ ਲੈ, ਫਿਰ ਅੱਗੇ ਚੱਲਾਂਗੇ। ਸੰਗਤ ਜੀ, ਇਸ ਤਰ੍ਹਾਂ ਉੱਲੂ ਉਸ ਗਧੇ ਨੂੰ ਜੰਗਲ ਵਿੱਚ ਹੀ ਗੋਲ-ਗੋਲ ਘੁਮਾਉਂਦਾ ਰਹਿੰਦਾ ਹੈ। ਅੱਜ ਦੀ ਸਾਡੀ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।